ਸਿਆਣੇ ਕਹਿੰਦੇ ਆ ਕਿ ਜਦੋਂ ਵੀ ਕੋਈ ਦਰਖਤ ਫਲ ਜਾਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹ ਫਲ ਖਾਣ ਵਾਲੇ ਨੂੰ ਜਾਂ ਛਾਂ ਲੈਣ ਵਾਲੇ ਨੂੰ ਨਹੀਂ ਹੁੰਦੀ, ਜਿੰਨੀ ਖੁਸ਼ੀ ਉਸ ਦਰਖਤ ਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਪਾਲਿਆ ਹੁੰਦਾ ਹੈ। ਸੋ ਤੁਸੀਂ ਉਹਨਾਂ ਦੇ ਪੰਜਾਬ ਦੇ ਵਾਤਾਵਰਨ ਦੇ ਮਾਲੀ ਹੋ ਤੁਸੀਂ। ਸਿਆਣੇ ਕਹਿੰਦੇ ਜੇ ਮਾਲੀ ਬੇਈਮਾਨ ਹੋ ਜੇ ਬਾਗ ਉੱਜੜ ਜਾਂਦਾ। ਤਾਂ ਸਾਨੂੰ ਤੁਹਾਡੇ ਤੇ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਬੜੇ ਸ਼ਿੱਦਤ ਨਾਲ ਪਸੀਨਾ ਬਹਾ ਬਹਾ ਕੇ ਉਹਨਾਂ ਦਰਖਤਾਂ ਨੂੰ ਸਿੰਜਦੇ ਹੋ। ਪਾਤਰ ਸਾਹਿਬ ਨੇ ਵੀ ਬਹੁਤ ਲਿਖਿਆ ਦਰਖਤਾਂ ਬਾਰੇ, ਬਿਰਖਾਂ ਬਾਰੇ। ਮੇਰੇ ਖੂਨ ਨੇ ਇਸ ਬਿਰਖ ਨੂੰ ਸਿੰਜਿਆ ਹੈ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਪੱਤਿਆਂ ਤੇ ਤੁਹਾਡਾ ਨਾਮ ਨਹੀਂ ਹੈਗਾ, ਪਰ ਸਿੰਜਿਆ ਤੁਸੀਂ ਆਪਣੇ ਪਸੀਨੇ ਨਾਲ ਉਹਨਾਂ ਨੂੰ। ਅੱਜ ਵਾਲੀ ਜਿਹੜੀ ਪੱਕੀ ਨੌਕਰੀ, ਰੈਗੂਲਰੇਸ਼ਨ ਜਿਹੜੀ ਕਮਾਈ ਹੈ, ਉਹ ਉਹਦਾ ਹਿੱਸਾ ਹੈ। ਕੋਈ ਅਹਿਸਾਨ ਨਹੀਂ ਕਰ ਰਹੇ ਅਸੀਂ ਤੁਹਾਡੇ ਤੇ। ਮੈਨੂੰ ਉਮੀਦ ਹੈ ਕਿ ਹੁਣ ਹੋਰ ਵੀ ਜ਼ਿਆਦਾ ਮਿਹਨਤ ਨਾਲ, ਹੋਰ ਵੀ ਜ਼ਿਆਦਾ ਸ਼ਿੱਦਤ ਨਾਲ ਤੁਸੀਂ ਕੰਮ ਕਰੋਗੇ, ਕਿਉਂਕਿ ਅੱਜ ਵਾਤਾਵਰਨ ਬਚਾਉਣ ਦੀਆਂ ਥਾਂ ਥਾਂ ਤੇ ਗੱਲਾਂ ਚੱਲ ਰਹੀਆਂ ਨੇ, ਦਰਖਤ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਤੇ ਤੁਸੀਂ ਕੁਦਰਤ ਦੇ ਰਖਵਾਲੇ, ਤੁਸੀਂ ਉਹਨਾਂ ਰੁੱਖਾਂ ਦੇ, ਉਹਨਾਂ ਦਰਖਤਾਂ ਦੇ ਰਖਵਾਲੇ ਹੋ।